ਸਾਥੀਓ, ਪਟਿਆਲੇ ਵਾਲਾ ਮੋਰਚਾ ਇੱਕ ਵਾਰ ਆਪਾਂ ਫਤਿਹ ਕਰ ਲਿਆ, ਇੱਕ ਵਾਰ ਸਮਾਪਤ ਕਰ ਲਿਆ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਫੋਨ ਤੇ ਗੱਲ ਆਖੀ ਆ ਸਾਨੂੰ ਪੁਲਿਸ ਪ੍ਰਸ਼ਾਸਨ ਦੀ ਹਾਜ਼ਰੀ 'ਚ ਕਿ ਅਗਲੀ ਭਰਤੀ ਦੇ ਵਿੱਚ ਇਕੱਤੀ ਦਸੰਬਰ ਤੋਂ ਪਹਿਲਾਂ ਦੇ ਕੇ ਉਮਰ ਹੱਦ ਛੋਟ ਦਿੱਤੀ ਜਾਊਗੀ। ਤਾਂ ਹੁਣ ਇਹ ਮਸਲਾ ਆਪਣਾ ਸਿੱਖਿਆ ਦੇ ਵਿੱਚ ਮਾਸਟਰ ਕੇਡਰ ਤੇ ਲੈਕਚਰਰ ਵਾਸਤੇ ਵੀ ਜ਼ਰੂਰੀ ਹੈ। ਆਪਾਂ ਇਕੱਤੀ ਤਰੀਕ ਤੋਂ ਪਹਿਲਾਂ ਇਸ਼ਤਿਹਾਰ ਲਈਏ ਤੇ ਉਮਰ ਹੱਦ ਛੋਟ ਲਈਏ। ਇਸ ਵਾਸਤੇ ਸੱਤ ਤਰੀਕ ਨੂੰ, ਸੱਤ ਦਸੰਬਰ ਨੂੰ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਰੱਖਿਆ, ਜਿੱਥੇ ਬਾਕੀ ਸਾਰੀਆਂ ਮੰਗਾਂ ਨੇ ਉਹਨਾਂ ਬਾਰੇ ਸਾਥੀ ਗੱਲ ਕਰਨਗੇ। ਉਮਰ ਦੀ ਵੱਡੀ ਗੱਲ ਹੈ ਇਹ, ਆਪਾਂ ਉਮਰ ਹੱਦ ਛੋਟ ਸਿੱਖਿਆ 'ਚ ਵੀ ਲਵਾਂਗੇ, ਸਿਹਤ 'ਚ ਵੀ ਲਵਾਂਗੇ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸੱਤ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਵੇਰਕਾ ਮਿਲਕ ਪਲਾਂਟ ਉਮਰ ਹੱਦ ਛੋਟ ਲੈਣ ਵਾਸਤੇ ਆਪਾਂ ਵੱਧ ਤੋਂ ਵੱਧ ਸਾਥੀ ਪਹੁੰਚੀਏ ਜੀ।
ਸਾਥੀਓ, ਜਿਵੇਂ ਕਿ ਤੁਸੀਂ ਦੇਖਿਆ ਹੀ ਹੈ ਕਿ ਪਿਛਲੇ ਦਿਨਾਂ ਤੋਂ ਜਿਹੜਾ ਹੈਗਾ ਸੀਗਾ ਸੰਘਰਸ਼ ਚੱਲਦਾ ਪਿਆ ਸੀਗਾ ਸਿਹਤ ਤੇ ਮਹਿਕਮੇ ਦੀਆਂ ਜਿਹੜੀਆਂ ਪੋਸਟਾਂ ਲਈ, ਉੱਥੋਂ ਇੱਕ ਗੱਲ ਸਿੱਧ ਹੋ ਚੁੱਕੀ ਹੈ ਕਿ ਜੇਕਰ ਭਰਤੀ ਦਾ ਇਸ਼ਤਿਹਾਰ ਆ ਗਿਆ ਤਾਂ ਉਹ ਇਸ਼ਤਿਹਾਰ ਉਵੇਂ ਹੀ ਰਹੂਗਾ ਜਿਵੇਂ ਆ ਗਿਆ। ਇਸ ਲਈ ਇਹ ਤੁਹਾਡੇ ਤੇ ਨਿਰਭਰ ਹੈ ਕਿ ਤੁਸੀਂ ਚਾਹੁੰਦੇ ਹੋ ਪਚਵੰਜਾ ਰੱਦ ਹੋਵੇ ਇਸ਼ਤਿਹਾਰ ਆਉਣ ਤੋਂ ਪਹਿਲਾਂ ਤੇ ਉਮਰ ਹੱਦ ਛੋਟ ਹੈ ਉਹ ਵੀ ਉਸ ਤੋਂ ਪਹਿਲਾਂ ਮਿਲੇ ਤੇ ਵੱਡੀ ਗਿਣਤੀ 'ਚ ਇਸ਼ਤਿਹਾਰ ਆਵੇ, ਤਾਂ ਫਿਰ ਵੱਡੀ ਗਿਣਤੀ ਦੇ ਵਿੱਚ ਸੱਤ ਤਰੀਕ ਨੂੰ ਜੋ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਰੱਖਿਆ ਹੋਇਆ, ਉੱਥੇ ਪਹੁੰਚੋ, ਕਿਉਂਕਿ ਮੁੱਖ ਮੰਤਰੀ ਹੀ ਆਖਰਕਾਰ ਜਿਹੜਾ ਹੈਗਾ ਆਪਣੀਆਂ ਮੰਗਾਂ ਦਾ ਹੱਲ ਕਰ ਸਕਦਾ ਹੈ। ਕੈਬਨਿਟ ਜਿਹੜੀ ਹੈਗੀ ਹੈ ਪਚਵੰਜਾ ਰੱਦ ਕਰ ਸਕਦੀ ਹੈ, ਉਮਰ ਹੱਦ ਛੋਟ ਮੰਤਰੀ ਜਿਹੜਾ ਹੈਗਾ ਨਹੀਂ ਦੇ ਸਕਦਾ, ਮੁੱਖ ਮੰਤਰੀ ਦੇ ਸਕਦਾ। ਇਸ ਲਈ ਮੁੱਖ ਮੰਤਰੀ ਦਾ ਘਿਰਾਓ ਕਰਨ ਲਈ ਸੱਤ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਸੰਗਰੂਰ ਸਾਰੇ ਬੇਰੁਜ਼ਗਾਰ ਪਹੁੰਚੋ। ਅੱਗੇ ਦੀ ਗੱਲ ਅਮਨ ਸ਼ੇਖਾ।
ਸਾਥੀਓ, ਜਿਵੇਂ ਸਾਥੀਆਂ ਨੇ ਗੱਲ ਦੱਸ ਹੀ ਦਿੱਤੀ ਹੈ, ਤਾਂ ਇੱਕ ਗੱਲ ਇਹ ਤੋਂ ਕਲੀਅਰ ਹੈ ਕਿ ਆਪਾਂ ਨੂੰ ਸੰਘਰਸ਼ ਤੋਂ ਬਿਨਾਂ ਕੁਝ ਨਹੀਂ ਮਿਲਣਾ। ਚਾਹੇ ਪਚਵੰਜਾ ਦੀ ਰੱਦ ਦੀ ਮੰਗ ਹੈ, ਚਾਹੇ ਉਮਰ ਹੱਦ ਦੀ ਹੈ, ਚਾਹੇ ਵੱਡੀ ਗਿਣਤੀ ਦੇ ਵਿੱਚ ਪੋਸਟਾਂ ਦੀ ਹੈ। ਤਾਂ ਸਾਰਿਆਂ ਨੂੰ ਦੁਬਾਰਾ ਫੇਰ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਸੱਤ ਦਸੰਬਰ ਨੂੰ ਸੰਗਰੂਰ ਆਪਾਂ ਇਕੱਠਾ ਹੋ ਕੇ ਹੰਭਲਾ ਮਾਰੀਏ, ਤਾਂ ਕਿ ਆਪਾਂ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਜਿਹੜਾ ਆਪਣਾ ਇਸ਼ਤਿਹਾਰ ਹੈ ਲੈਕਚਰਰ ਦਾ ਚਾਹੇ ਮਾਸਟਰ ਕੇਡਰ ਦਾ, ਉਹ ਆਪਾਂ ਜਲਦੀ ਉਹਨੂੰ ਜਾਰੀ ਕਰਵਾਈਏ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਮਿਲਦੇ ਹਾਂ ਸੱਤ ਤਰੀਕ ਨੂੰ, ਸੱਤ ਦਸੰਬਰ ਨੂੰ ਐਤਵਾਰ ਵਾਲੇ ਦਿਨ ਸਵੇਰੇ ਗਿਆਰਾਂ ਵਜੇ ਵੇਰਕਾ ਮਿਲਕ ਪਲਾਂਟ। ਬਹੁਤ ਬਹੁਤ ਧੰਨਵਾਦ।